ਪੱਤੇ ਡਿੱਗ ਡਿੱਗ ਕੇ ਹੁਣ ਦਰਖਤਾਂ ਤੋਂ ਥੱਲੇ ਢੇਰ ਲੱਗਿਆ ਪਿਆ ਪੂਰਾ। ਇੱਧਰ ਰਸਮ ਲੱਗੀ ਵੀ ਝੂਟੇ ਲੈਣ। ਜੋਬਨ ਕਿੱਧਰ ਭੱਜ ਗਿਆ ਟਰੈਕਟਰ ਲੈ ਕੇ? ਉਹ ਲੱਗਿਆ ਵਾ ਆਪਣੀਆਂ ਖੇਡਾਂ ਨੂੰ ਸ਼ੀਬੋਲੋ ਕਰਾਉਣ।
Il ginocchio devi tirare su.
ਚੱਲ ਜੀ, ਚਲੋ ਜੀ।
Cos'è che hai detto? Non posso?
ਲੋ ਜੀ, ਜਿੱਥੇ ਵੀ ਕਹਿੰਦੇ ਕ੍ਰਿਕਟ ਵਾਲੇ ਮੁੰਡੇ ਜਾਂਦੇ ਆ, ਉੱਥੇ ਗਰਾਊਂਡ ਬੰਦ ਕਰਾ ਦਿੰਦੇ ਆ। ਇੱਥੇ ਪਹਿਲਾਂ ਕ੍ਰਿਕਟ ਖੇਡਦੇ ਰਹੇ ਆ, ਹੁਣ ਇਹਨਾਂ ਨੇ ਇੱਥੇ ਲਿਖ ਕੇ ਲਾਤਾ, "Campo da calcio, no cricket", ਵੀ ਤੁਸੀਂ ਇੱਥੇ ਕ੍ਰਿਕਟ ਨਹੀਂ ਖੇਡ ਸਕਦੇ, ਇਕੱਲੀ ਫੁੱਟਬਾਲ ਖੇਡ ਸਕਦੇ ਹੋ। ਕਿਉਂਕਿ ਆਪਣੀ ਯਾਰ ਜਿਹੜੀ ਬਾਲ ਆ, ਉਹਦੀ ਮਾਰ ਬਹੁਤ ਦੂਰ ਤੱਕ ਹੈ। ਉੱਧਰ ਜਾਲ ਜੂਲ ਲੱਗਿਆ ਹੋਇਆ, ਪਰ ਫਿਰ ਵੀ ਰੌਲਾ ਰੱਪਾ ਬਹੁਤ ਰਹਿੰਦਾ। ਇਸ ਕਰਕੇ ਇਹਨਾਂ ਨੇ ਪੱਕਾ ਹੀ ਬੰਦ ਕਰਤਾ ਇੱਥੇ। ਸਿਰਫ ਆਪਾਂ ਫੁੱਟਬਾਲ ਹੀ ਖੇਡ ਸਕਦੇ ਹਾਂ। ਹੁਣ ਤਾਂ ਆਪਣੀ ਜਿਹੜੀ Italy ਦੀ ਕ੍ਰਿਕਟ ਟੀਮ ਹੈ, ਉਹ ਜਿਹੜਾ T20 world cup ਹੋਣਾ, ਉਹਦੇ ਵਿੱਚ ਵੀ ਸਿਲੈਕਟ ਹੋ ਗਈ, ਉਹਦੇ ਵਿੱਚ ਵੀ ਖੇਡੂਗੀ ਉਹ। ਸ਼ਾਇਦ ਆਉਣ ਵਾਲੇ ਸਮੇਂ ਵਿੱਚ ਇਹਨਾਂ ਲੋਕਾਂ ਨੂੰ ਵੀ ਪਤਾ ਲੱਗ ਜਾਵੇ ਕ੍ਰਿਕਟ ਬਾਰੇ। ਹਜੇ ਤਾਂ ਫਿਲਹਾਲ ਇੰਨਾ ਨਹੀਂ ਪਤਾ, ਥੋੜ੍ਹਾ ਥੋੜ੍ਹਾ ਪਤਾ। ਜਦੋਂ ਨੈਸ਼ਨਲ ਟੀਮ ਖੇਲੂਗੀ ਇਹਨਾਂ ਦੀ, ਫੇਰ ਸ਼ਾਇਦ ਗਰਾਊਂਡ ਗਰੂੰਡ ਬਣਨੇ ਸ਼ੁਰੂ ਹੋ ਜਾਣ ਇੱਥੇ। ਫਿਲਹਾਲ ਤਾਂ ਅਸੀਂ ਕਿਰਾਏ ਕਰੂਏ ਤੇ ਲੈ ਕੇ ਖੇਲਦੇ ਸਾਰੇ ਮੁੰਡੇ, ਜੇ ਕਿਤੇ ਮਿਲਦਾ ਥਾਂ ਪਤਾ। ਲੋ ਜੀ, ਇਹ ਹੈ ਜੀ ਸਾਡੇ ਪਿੰਡ ਦਾ ਓਰਾਟੋਰੀਓ, ਜਿੱਥੇ ਬੱਚੇ ਖੇਡਣ ਆਉਂਦੇ ਆ। ਇੱਥੇ ਛੋਟਾ ਸਿਨੇਮਾ ਘਰ ਵੀ ਆ ਤੇ ਖੇਡਾਂ ਖੂਡਾਂ ਵੀ ਲੱਗੀਆਂ ਹੋਈਆਂ ਅੰਦਰ, ਉਹ ਵੀ ਖੇਡ ਖੂਡ ਸਕਦੇ ਆ। ਵਧੀਆ ਜਾਣੀ ਕਿ ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਹੈਂ? ਉੱਧਰ ਖੇਡਣ ਖੂਡਣ ਆਏ ਹੋਣੇ, ਕੋਈ ਦੱਸਣ ਆਏ ਹੋਣੇ ਕੁਝ। ਕੇਜੇ ਚੋਂ ਨਿਕਲ ਕੇ ਆਏ ਆ ਇਹ, ਚਰਚ ਚੋਂ। ਚਰਚ ਚੋਂ ਆਏ ਨਿਕਲ ਕੇ। ਕਿਆ ਹੈ?
Terza ਦੇ ਤੇ।
ਤੇਰਸਾ ਦੇ ਤੇ? ਤੇਰੀ ਕਲਾਸ ਦੇ ਤੇ? ਓਕੇ।
A, B ਦੇ ਤੇ, A ਤੇ,
ਓਕੇ, ਓਕੇ। ਚੱਲੀਏ ਫਿਰ ਹੁਣ ਆਪਾਂ ਅੱਗੇ ਨੂੰ। ਉਹ ਛੱਡ ਦੇ ਹੁਣ। ਜਿਹੜੇ ਤੁਸੀਂ ਚਰਚ ਦੇ ਵਿੱਚ ਘੰਟੀਆਂ ਵੱਜਦੇ ਸੁਣਦੇ ਆ, ਇਹ ਜਦੋਂ ਕੋਈ ਇੱਥੇ ਕੋਈ ਪ੍ਰੋਗਰਾਮ ਹੁੰਦਾ ਇਹਨਾਂ ਦਾ, ਇਹ ਉਦੋਂ ਵੱਜਦੀਆਂ। ਇੱਕ ਇਹ ਉਦੋਂ ਵੱਜਦੀ ਜਦੋਂ ਸਟਾਰਟ ਹੋਣਾ ਹੁੰਦਾ ਪ੍ਰੋਗਰਾਮ, ਉਹਦਾ ਥੋੜ੍ਹਾ ਟਾਈਮ ਪਹਿਲਾਂ, 5-10 ਮਿੰਟ ਪਹਿਲਾਂ, ਜਾਂ ਪ੍ਰੋਗਰਾਮ ਖਤਮ ਹੋਣਾ ਹੁੰਦਾ, ਉਦੋਂ ਵੱਜਦੀਆਂ। ਇਹਨਾਂ ਦੀ ਜੋ ਵੀ ਹੈਗਾ, ਇਹਨਾਂ ਦਾ ਸਿਗਨਲ ਜਿਹਾ ਹੁੰਦਾ ਇੱਕ ਪਿੰਡ ਨੂੰ ਦੇਣਾ ਹੁੰਦਾ ਵੀ ਸਾਰੇ ਚਰਚ ਦੇ ਵਿੱਚ ਪਹੁੰਚੋ। ਜਿੱਕਣ ਆਪਣੇ ਅਨਾਊਂਸਮੈਂਟ ਹੁੰਦੀ ਹੁੰਦੀ ਪਿੰਡਾਂ ਦੇ ਵਿੱਚ, ਉਰੇ ਅਨਾਊਂਸਮੈਂਟ ਨਹੀਂ ਕਰਦੇ, ਇਹ ਘੰਟੀਆਂ ਹੀ ਕੰਮ ਕਰਦੇ ਆ ਅੱਧਾ ਇਹ। ਲਓ ਜੀ, ਇਹ ਹੈਗੇ ਨੇ ਸੇਵੇ ਸਾਡੇ ਪਿੰਡ ਦੇ ਇੱਥੇ ਦੇ। ਤੇ ਜਿੱਕਣਾ ਆਪਣੇ ਇਹ ਕਬਰਾਂ ਉਰੇ, ਜਿਹੜੇ ਲੋਕ ਇਹ ਦੁਨੀਆ ਛੱਡ ਕੇ ਚਲੇ ਗਏ ਨੇ, ਉਹਨਾਂ ਦੀਆਂ ਫੋਟੋ ਲਾਈਆਂ ਹੋਈਆਂ, ਸੰਨ ਲਾਏ ਹੋਏ, ਕਿਹੜੇ ਸੰਨ 'ਚ ਜੰਮੇ ਆ ਤੇ ਕਿਹੜੇ ਸੰਨ 'ਚ ਉਹ ਇਸ ਦੁਨੀਆ ਨੂੰ ਛੱਡ ਕੇ ਗਏ ਆ। ਯਾਨੀ ਬਹੁਤ ਸੋਹਣੇ ਤਰੀਕੇ ਨਾਲ ਬਣਾ ਕੇ ਰੱਖਦੇ ਆ ਇਹ ਸਾਰੇ ਪਾਸੇ। ਕਾਫੀ ਵੱਡੀ ਆ ਇਹ ਇੱਧਰ ਉੱਧਰ।
ਹਾਂ। ਓਏ, ਓਏ, ਗਿਰ ਗਿਆ ਤਾਂ। ਓ ਬਾਂਦਰ। ਮੈਂ ਦੇਊਂਗਾ, ਚੱਲ ਆ ਜਾ ਫਿਰ। ਦੁਬਾਰਾ ਧੱਕਾ ਦੇਵਾਂ? ਕਹਿੰਦਾ ਪਾਪਾ ਨੇ ਧੱਕਾ ਦੇਣਾ। ਚੰਗੀ ਤਰ੍ਹਾਂ।
ਹਾਂਜੀ।
ਏ uno, due, tre, via! ਆ ਜਾ। ਹਾਂਜੀ, ਆ ਜਾਓ ਜੀ ਇੱਧਰ ਨੂੰ। ਮੇਸਤਰਾ, ਆਓ ਇੱਧਰ ਨੂੰ ਮਾੜਾ ਜਿਹਾ ਦਰਸ਼ਨ ਦਿਓ ਤੁਸੀਂ ਵੀ ਆਪਣੇ।
ਆ ਜਾ।
ਲਓ ਜੀ, ਇਹ ਸਾਡੀ ਮੇਸਤਰਾ ਬਾਈ, ਇਹ ਸਾਰੀ ਦਿਨ ਕਦੇ ਕਾਪੀ ਕਦੇ ਕਿਤਾਬ ਚੱਕੀ ਫਿਰੀ ਜਾਂਦੀ ਹੈ, ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਲਓ ਜੀ, ਹੁਣ ਆਪਾਂ ਚੱਲੇ ਆਂ ਘਰ ਦਾ ਸਮਾਨ ਲੈਣ, ਘਰ ਦਾ ਰਾਸ਼ਨ ਪਾਣੀ ਮੁੱਕਿਆ ਹੋਇਆ ਜਮਾਂ ਹੀ ਸਾਰਾ ਹੀ, ਹੁਣ ਉਹ ਲੈ ਕੇ ਆਉਂਦੇ ਆ ਤੇ ਕਰ ਦਾਂਗੇ ਬਾਕੀ ਗੱਲਬਾਤ ਆਪਾਂ ਗੱਡੀ 'ਚ ਬੈਠ ਕੇ। ਜੋਬਨ, ਖਿੰਡਾ ਨਾ ਪੁੱਤ, ਇਹਨਾਂ ਨੂੰ ਬੈਗ ਦੇ ਵਿੱਚ ਪਾ ਲੈ, ਇੱਕ ਦੂਜੇ ਵਿੱਚ ਪਾ ਲੈ ਸਾਰਿਆਂ ਨੂੰ। ਚੱਕ ਲੈ ਝੋਲੇ ਬਈ, ਇੱਕ ਜੋਬਨ ਦਾ, ਇੱਕ ਪਾਪਾ ਦਾ, ਇੱਕ ਰਸਮ ਦਾ, ਠੀਕ ਆ? ਇਹਨੇ ਹੁਣ ਗੱਡੀ 'ਚ ਬੈਠਣਾ, ਬੈਠ ਕੇ ਸੌਂ ਜਾਣਾ, ਉੱਥੇ ਜਾ ਕੇ ਉੱਠਣਾ, ਉੱਠਦੇ ਹਾਲੇ ਰੌਲਾ ਪਾ ਲੈਣਾ, "ਮੈਂ ਤਾਂ ਖੇਡ ਲੈਣੀ ਐ, ਮੈਂ ਤਾਂ ਕੁਛ ਲੈਣਾ ਏ।" ਆ ਲੈ, ਝਾਤ ਕਰਦੇ ਫਿਰ ਹੁਣ। ਓ ਝਾਤ ਬਿੱਲੀ। ਲੋ ਜੀ, ਫਾਈਨਲੀ ਉੱਪਰ ਪਹੁੰਚ ਚੁੱਕੇ ਆਪਾਂ। ਨਤਾਲਿਆਂ ਕਰਕੇ ਡੈਕੋਰੇਸ਼ਨ ਬਹੁਤ ਕਰੀ ਹੋਈ ਆ। ਕ੍ਰਿਸਮਸ ਦਾ ਜ਼ੋਰ ਆ ਹੁਣ ਪੂਰਾ ਯੂਰਪ ਦੇ ਵਿੱਚ। ਉਹ ਖੇਡਾਂ ਵੀ ਲਾਉਂਗੇ, ਪਹਿਲਾਂ ਜਾਕਾ ਤੇ ਲੈ ਲੈ। ਇੱਕ ਤਾਂ ਆਹ ਨਹੀਂ ਲੋਟ ਆਉਂਦਾ ਹੈਗਾ। ਪਹਿਲਾਂ ਜਾਕਾ ਲੈਣਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਚੱਲ, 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 ਚੱਲ। ਬੈਠ ਗਿਆ, ਬੈਠ ਗਿਆ, ਬੈਠ ਗਿਆ, ਬੈਠ ਗਿਆ, ਬੈਠ ਗਿਆ, ਬੈਠ ਗਿਆ। ਲੋ ਜੀ, ਮਾਰਕੀਟ ਦੇ ਵਿੱਚ ਮਠਿਆਈਆਂ, ਚਾਕਲੇਟਾਂ, ਕਿੰਡਰਸ, ਬਰੋਸ਼, ਇਹਨਾਂ ਨਾਲ ਭਰੀ ਪਈ ਸਾਰੀ। ਤੇ ਇੱਧਰਲੀ ਸਾਈਡ ਖੇਡਾਂ ਲੱਗੀਆਂ ਹੋਈਆਂ ਜਵਾਕਾਂ ਦੀਆਂ। ਤੇ ਜੋਬਨ ਨੂੰ ਇੱਥੋਂ ਕੱਢਣਾ ਹੁਣ ਬਹੁਤ ਮੁਸ਼ਕਲ ਹੋਇਆ ਵਾ ਸਾਡੇ ਲਈ। ਕਿੱਥੇ ਹੈ, ਕਿੱਥੇ ਹੈ ਇਹ? ਕਿਹੜੀਆਂ? ਲੈ, ਨਾ, ਨਾ, ਨਾ ਪੁੱਤ, ਇਹ ਖੇਡ ਵੀ ਉਹ ਚਾਹੀਦੀ ਜਿਹੜੀ 70 ਯੂਰੋ, 80 ਯੂਰੋ ਵਾਲੀ ਆ। 90 ਯੂਰੋ ਦੀ ਹੈ ਪੁੱਤ ਇਹ, ਇਹ ਨਹੀਂ ਮਿਲਣੀ। ਇਹ ਹੈਗੀ 40 ਦੀ, ਇਹ ਹੈਗੀ 60 ਯੂਰੋ ਦੀ। ਹੈਂ? ਕਿਹੜੀ? ਚੱਲ ਆ ਜਾ ਪੁੱਤ, ਲੈ ਲਈ ਹੁਣ। ਕਿਹੜੀ ਲਈ ਜਾਂਦਾ ਸੀ? ਰਿਮੋਟ ਵਾਲੀ ਆ। ਚੱਲ ਆ ਜਾ ਹੁਣ, ਲੈ ਲਈ, ਠੀਕ ਹੈ, ਬਸ ਆ ਜਾ ਹੁਣ। ਹੈਂ?
ਹਾਂਜੀ, ਨਾ ਲੈਣੇ ਦਾ ਇੰਨੇ ਤਾਂ ਪਏ ਘਰੇ ਪਹਿਲਾਂ ਹੀ। ਕੀ ਕੀ ਲੈ ਲਿਆ ਤਾ?
ਚਾਕਲੇਟ।
ਚਾਕਲੇਟ, ਹੋਰ? ਬ੍ਰਿਓਸ਼, ਚਾਕਲੇਟ, ਬਿਸਕੁਟ। ਸ਼ਨੀਵਾਰ ਤਾਂ ਇਹ ਪਰ ਪੂਰਾ ਭਰਿਆ ਪਿਆ ਹੁੰਦਾ। ਅਵਾਕਾਡੋ, ਮਰਤੀਲੀ, ਬਲੈਕਬੇਰੀ। ਇੱਧਰ ਆ ਕੇ ਹੁਣ ਆਪਾਂ ਵੈਜੀਟੇਬਲ ਕੋਲ, ਵੈਜੀਟੇਬਲਸ ਲੱਗੇ ਹੋਏ ਆ। ਲਓ ਜੀ, ਬਰੋਕਲੀ ਇੱਧਰ ਲੱਗੀ ਹੋਈ। ਬਰੋਕਲੀ ਕਿੰਨੇ ਦੀ ਲਾਈ ਹੋਈ ਉਹਨਾਂ ਨੇ? 2 ਯੂਰੋ ਦਾ ਇੱਕ ਪੀਸ ਆ, 200 ਰੁਪਏ ਦਾ ਇੱਕ ਪੀਸ। ਹੱਥ ਨਾਲ ਚੱਕ ਤੂੰ, ਅੱਧਾ ਵਜਨ ਤਾਂ ਹੱਥ ਨਾਲ ਕਰੀ ਜਾਨੀ ਉੱਪਰ। ਦੁਬਾਰੇ ਕਰ। ਅਰੇ ਚੱਕ ਇਹਨੂੰ, ਚੱਕ ਇਹਨੂੰ, ਖੜ ਜਾ। ਹੁਣ ਰੱਖ ਹੱਥ ਚੱਕੀ ਹੁਣ ਉੱਪਰ ਤੇ। Quattro, okay ਕਰ। ਹਾਂ, ਚੱਲ। ਸਲਾਦ ਆ ਪੁੱਤ, ਇਹ ਲੈ ਲਿਆ ਸਲਾਦ, ਮੰਮਾ ਰੱਖ ਲਿਆ। ਦੂਆ ਰੱਖਿਆ ਵਾ ਆਪਣੇ ਪੈਕਟ ਵਾਲਾ। ਅੱਜ ਨਵੀਂ ਚੀਜ਼ ਖਾਣੀ ਘਰੇ, ਉਹਦੇ ਵਾਸਤੇ ਸਮਾਨ ਲੈ ਕੇ ਚੱਲੇ ਆ ਵਾਲਾ ਆ ਵਿੱਚ ਪੈਣਾ ਉਹਦੇ। ਲੋ ਜੀ, ਠੰਡ ਹੋ ਗਈ ਆ, ਕਫੇ ਪੀਣ ਲੱਗਿਆ। ਘੁੰਮ ਘੁੰਮ ਕੇ ਉਦਾਂ ਵੀ ਥੱਕ ਜਾਂਦਾ ਬੰਦਾ, ਫਿਰ ਚਾਹ ਤਾਂ ਮੰਗਦਾ ਸਰੀਰ। ਚਾਹ ਪੀਨੇ ਆ, ਫਿਰ ਚੱਲਦੇ ਆ ਘਰ ਨੂੰ। ਆਪਣੀ ਤਾਂ ਲੈ ਜਾ ਚੱਕ ਕੇ। ਲੋ ਜੀ, ਇਸ ਟਾਈਮ ਆਪਾਂ ਈਪਰ 'ਚ ਬੈਠੇ ਆ ਤੇ ਕਫੇ ਪੀ ਰਹੇ ਆ ਤੇ ਇੱਧਰ ਰਸਮ ਆ ਤੇ ਨਤਾਲਿਆਂ ਦਾ ਪੂਰਾ ਜ਼ੋਰ ਆ। ਰੌਣਕਾਂ ਬਹੁਤ ਸ਼ੁਰੂ ਹੋ ਗਿਆ ਮਾਲ ਦੇ ਵਿੱਚ ਹੁਣ। ਸਭ ਲੋਕ ਖਰੀਦਦਾਰੀ ਕਰਦੇ ਆ। ਜਿਹੜਾ ਦਰਖਤ ਜਾਂਦਾ, ਜਿਹੜਾ ਪਿੱਛੇ ਲੱਗਿਆ ਦੇਖਦੇ ਆ, ਉਹਦੇ ਪਰ ਵੀ 50% ਆਫ ਆ, ਉਹ ਵੀ ਲੋਕ ਬਹੁਤ ਲੈ ਕੇ ਜਾ ਰਹੇ ਆ ਇੱਥੋਂ। ਤੇ ਇਦਾਂ ਦੀ ਗੱਲਬਾਤ ਆ। ਚਾਹ ਪੀ ਲੈ, ਚਾਹ ਪੁੱਤ। ਤੇ ਬਲੈਕ ਫਰਾਈਡੇ ਦਾ ਬਾਈ ਨਾਂ ਦਾ ਹੀ ਆ ਇੱਥੇ। ਬਲੈਕ ਫਰਾਈਡੇ ਦਾ ਕੁਝ ਵੀ ਨਹੀਂ ਹੁੰਦਾ ਉਰੇ। ਇਲੈਕਟ੍ਰੋਨਿਕ ਸਮਾਨ ਇੱਕ ਦੋ ਸਸਤਾ ਬਸ, ਬਾਕੀ ਤਾਂ ਸਾਰਾ ਸੇਮ ਹੀ ਹੈ ਤਕਰੀਬਨ ਲਗਭਗ। ਬਸ ਇੱਕ ਉੱਦਾਂ ਹੀ ਦਿੱਤਾ ਵਾ ਇਹਨਾਂ ਨੇ, ਟੌਫੀ ਦਿੱਤੀ ਹੋਈ ਹੈ ਬਸ ਇੱਕ ਮਿੱਠੀ, ਵੀ ਬੰਦੇ ਆਉਣ, ਕੁਛ ਨਾ ਕੁਛ ਖਰੀਦਣ ਬਸ। ਓਹੋ, ਬਾਹਰ ਨਿਕਲੇ ਆ ਤੇ ਠੰਡੀ ਹਵਾ ਸਿੱਧੀ ਐਨ ਮੂੰਹ ਦੇ ਉੱਤੇ ਵੱਜੀ ਆਪਣੇ। ਲੋ ਜੀ, ਗੱਡੀ ਭਰ ਗਈ ਆਪਣੀ ਤੇ ਹੁਣ ਲਾਈਏ ਕਰੇਲੋ ਪਹਿਲਾਂ। ਯਾਰ, ਗੱਡੀ ਦਾ ਖਰਾਬ ਹੋ ਗਿਆ ਬਟਨ ਜਿਹਾ ਮੈਨੂੰ ਲੱਗਦਾ, ਜਾਂ ਵੀ ਠੰਡ ਕਰਕੇ ਹੋ ਜਾਂਦਾ ਕਈ ਵਾਰ, ਕਈ ਵਾਰ ਚੱਲ ਪੈਂਦਾ, ਕਈ ਵਾਰ ਬੰਦ ਹੋ ਜਾਂਦਾ।
ਲੋ ਦਹਾ ਪਹਿਲਾਂ ਨੂੰ ਗਰਮ ਹੋ ਲੈਣ ਦੇ ਮਾੜਾ ਜਿਹਾ, ਕੈੜਾ ਹੋ, ਉਹਨੂੰ ਵਿੱਚ ਰੱਖ ਫਰਿੱਜ 'ਚ ਇਹਨੇ। ਉਹ ਕੋਈ ਨਾ, ਨਹੀਂ ਜੰਮਦੀ। ਹੋ ਹੋ ਹੋ। ਲੋ ਜੀ, ਸਮਾਨ ਲਿਆਂਦਾ ਘਰ ਦਾ। ਬਾਹਰਲੇ ਮੁਲਕਾਂ 'ਚ ਤਾਂ ਬੰਦਾ ਅੱਧੀ ਜ਼ਿੰਦਗੀ ਦਾ ਸਮਾਨ ਢੋ ਕੇ ਹੀ ਮਰ ਜਾਂਦਾ ਗਰੋਸਰੀ ਦਾ। ਚਲੋ ਖੈਰ, ਆ ਗਿਆ। ਆ ਦੇਖੋ ਬਾਈ, ਆ ਜੋਬਨ ਨੇ ਪਹਿਲਾਂ ਨਾ ਇੱਕ ਪੀ ਲਈ ਆਹ, ਹੁਣ ਦੂਜੀ ਵੀ ਚੱਕ ਲਈ ਇਹਨੇ ਨਾਲੇ। ਬਿਮਾਰ ਹੋ ਜਾਊਗਾ ਹੁਣ, ਰਾਤ ਹੋਈ ਵੀ, ਹੁਣ ਨਹੀਂ, ਕੱਲ ਨੂੰ domani, domani, solo domani ਬਸ। ਹੁਣ ਚੀਜ਼ੀ ਬਣ ਰਹੀ ਹੈ, ਚੀਜ਼ੀ ਖਾਣੀ ਆਪਾਂ ਨੇ। ਚੀਜ਼ੀ ਬਣਦੀ, ਚੀਜ਼ੀ ਖਾਉਂਗੇ। ਲੋ ਜੀ, ਉੱਪਰ ਜੋ ਸਮਾਨ ਲਿਆਂਦਾ ਆਪਾਂ ਨੇ, ਹੁਣ ਪਰਾਂ ਕਰ ਲੈਣ, ਨਚਾਈ ਨਾ ਜਾ ਵਿੱਚ। ਅੱਛਾ, ਕਿੱਥੇ ਲੱਗ ਜਾਂਦਾ? ਇੱਥੇ ਲੱਗ ਜੀ ਕਰਦਾ। ਉਹਨੂੰ ਪਤਾ ਪਾਟੇ ਕੱਪੜੇ ਨਾ ਜਾਣੀ, ਪਿੰਡ ਕੜੂਆ ਸਾਡਾ।
ਛੱਡੋ।
ਛੱਡੋ, ਛੱਡੋ ਲਾਈ ਹੈ। ਪਾਨੀਆਂ ਖਾ ਲਈ ਤੂੰ। ਲੋ ਜੀ, ਆਪਾਂ ਨੇ ਬਣਾਉਣੇ ਅੱਜ ਸਪੀਦੀਨੀਆਂ ਪਿਆਦਾ। ਇਹਦੇ ਵਿੱਚ ਪੈਣੀਆਂ, ਸਮਾਨ ਪੈਣਾ, ਚਾਹ ਵਾਲਾ ਚੀਜ਼ ਬਣਾਉਣੀ ਆਪਣੇ ਰੋਲ ਜਿਹਾ, ਬੜਾ ਘੈਂਟ ਲੱਗਦਾ ਹੈ। ਬਾਕੀ ਬੱਚਿਆਂ ਵਾਸਤੇ ਹੋਰ ਡਿਸ਼ ਹੈ। ਸ਼ਨੀਵਾਰ ਨੂੰ ਤਾਂ ਫਿਰ ਇਦਾਂ ਹੀ ਹੁੰਦਾ। ਤੇ ਇੱਧਰ ਪਤਾਤੇ ਤੇ ਇੱਧਰ ਆ ਵੈਜੀਟੇਬਲ ਟਿੱਕੀਆਂ ਆ ਗਈਆਂ ਆਪਣੀਆਂ। ਇਹ ਵੀ ਬਹੁਤ ਟੇਸਟੀ ਹੁੰਦੀਆਂ ਵਿੱਚ ਪਾ ਕੇ ਖਾਣ ਨੂੰ। ਆਹ ਤਾਂ ਰੋਟੀ ਦੇ ਕੰਮ ਵੀ ਆ ਸਕਦੀ ਨਾ, ਐਮਰਜੈਂਸੀ ਬੰਦੇ ਲੈ ਕੇ ਰੱਖ ਲਵੇ ਫਰਿੱਜ 'ਚ। ਕਿਹੜਾ ਮੇਰਾ ਇਹ? ਲੋ ਜੀ, ਬਣ ਗਿਆ ਆਪਣਾ ਰੋਲ ਤੇ ਹੁਣ ਖਾਂਦੇ ਆ ਇਹਨੂੰ। ਟਿੱਕੀ ਰੱਖ ਦੇ ਪੁੱਤ ਉੱਥੇ। ਖਾ ਲੈ। ਹਾਂ, buono ਹੈ। Male ਬਹੁਤ ਪਾਇਆ ਵਾ। ਚੱਲ ਤੂੰ ਵੀ ਖਾ ਲਾ ਜਾ। ਬਹਿ ਕੇ ਖਾ ਲਓ, ਤਾਂ ਪਤਾਤੇ ਖਾ ਲੈਣੇ ਆਪਣੇ। ਲੋ ਜੀ, ਰੋਟੀ ਪਾਣੀ ਖਾ ਲਿਆ ਆਪਾਂ ਨੇ ਤੇ ਉੱਧਰ ਚੱਲ ਰਿਹਾ ਘੁੱਦਾ ਸਿੰਘ ਵਲੌਗ। ਬਾਰਸਲੋਨਾ ਪਹੁੰਚ ਗਿਆ ਅੱਜ ਇਹ। ਮੈਂ ਸਿਰਫ ਇੱਕੋ ਇੱਕ ਵਲੌਗ ਦੇ ਨਾ, ਸਿਰਫ ਘੁੱਦੇ ਦਾ। ਤੇ ਇੱਧਰ ਬੱਚੇ ਲੱਗੇ ਹੋਏ ਖੇਡਣ। ਬੱਚਿਓ, ਕਰ ਦਿਓ ਬਾਏ ਬਾਏ ਫਿਰ। ਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਦਿਓ।
Bye bye.
Bye bye.